ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਐਜ਼ you all ਨੋ ਕਿ ਫਰੈਸ਼ ਫਰੈਸ਼ ਵੈਜੀਟੇਬਲਸ ਜਿਹੜੀਆਂ ਉਹ ਆ ਰਹੀਆਂ ਨੇ ਸਰਦੀਆਂ ਵਾਲੀਆਂ, ਤਾਂ Broccoli ਜਿਹੜੀ ਹੈਗੀ ਆ, Broccoli ਵੀ ਸਾਡੇ ਸਾਰਿਆਂ ਦੇ ਖੇਤਾਂ ਦੇ ਵਿੱਚ ਬਹੁਤ ਹੀ ਸੋਹਣੀ ਸੋਹਣੀ ਉੱਗ ਰਹੀ ਹੈ ਜੀ। ਸਾਨੂੰ ਵੀ Broccoli ਜਿਹੜੀ ਫਰੈਸ਼ ਆਈ ਸੀਗੀ, ਸੋ ਮੈਂ ਸੋਚਿਆ ਕਿ ਕਿਉਂ ਨਾ Broccoli ਦੇ ਪਰੌਂਠੇ ਬਣਾਏ ਜਾਣ। ਸੋ ਇੱਥੇ ਮੈਂ Broccoli ਦੇ ਵਿੱਚ ਹਰੀਆਂ ਮਿਰਚਾਂ, ਪਿਆਜ਼, ਅਦਰਕ, ਧਨੀਆ, ਮੇਥੀ ਤੇ ਬਾਕੀ ਜਿਹੜੇ ਮਸਾਲੇ ਉਹ ਸਾਰੇ ਮਿਕਸ ਕਰ ਲਏ। ਮਸਾਲਿਆਂ ਦੇ ਵਿੱਚ ਮੈਂ ਨਮਕ ਪਾਇਆ, ਗਰਮ ਮਸਾਲਾ ਪਾਇਆ, ਜੀਰਾ ਪਾਇਆ, ਅਜਵਾਇਣ ਪਾਇਆ, ਕਾਲੀ ਮਿਰਚ ਪਾਈ ਤੇ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਚਾਟ ਮਸਾਲਾ ਵੀ ਪਾਇਆ। ਕਿਸੇ ਵੀ ਪਰੌਂਠੇ, ਸਟਫਡ ਪਰੌਂਠੇ ਦੇ ਵਿੱਚ ਅਗਰ ਆਪਾਂ ਚਾਟ ਮਸਾਲਾ ਐਡ ਕਰਦੇ ਹਾਂ ਤੇ ਪਰੌਂਠੇ ਦਾ ਜਿਹੜਾ ਸਵਾਦ ਆ ਜੀ ਹੋਰ ਵੱਧ ਜਾਂਦਾ ਆ। ਸੋ ਜ਼ਰੂਰ ਤੁਸੀਂ ਐਡ ਕਰਿਆ ਕਰੋ। ਸਟਫ ਪਰੌਂਠਾ ਕੋਈ ਵੀ ਬਣਾਉਣਾ, ਉਹਦੇ ਵਿੱਚ ਚਾਟ ਮਸਾਲਾ ਜਿਹੜਾ ਉਹ ਪਾਇਆ ਕਰੋ। ਸੋ ਇਹ ਸਾਰੇ ਮਿਕਸਚਰ ਨੂੰ ਜੀ ਆਪਾਂ ਕਰਕੇ ਮਿਕਸ ਤੇ ਫਿਰ ਆਪਾਂ ਤਿਆਰੀ ਕਰਾਂਗੇ ਪਰੌਂਠੇ ਬਣਾਉਣ ਦੀ। ਇਹ ਵਾਲੇ ਜਿਹੜੇ ਪਰੌਂਠੇ ਹੈਗੇ ਆ, ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਕਿਉਂਕਿ ਤੁਸੀਂ ਇੱਕ ਵਾਰੀ ਬਣਾਓਗੇ ਤੇ ਤੁਸੀਂ ਬਾਰ-ਬਾਰ ਬਣਾਓਗੇ। ਜਿਨ੍ਹਾਂ ਨੂੰ Broccoli as a salad ਖਾਣਾ ਨਹੀਂ ਪਸੰਦ, ਉਹ Broccoli ਨੂੰ ਇਸ ਤਰੀਕੇ ਦੇ ਨਾਲ ਖਾ ਸਕਦੇ ਨੇ। ਸੋ ਆਓ ਜੀ, ਹੁਣ ਆਪਾਂ ਇੱਕ ਪੇੜਾ ਲੈਂਦੇ ਹਾਂ। ਪੇੜਾ ਜਿਹੜਾ ਇਹਦੇ ਵਿੱਚ ਲੈਣਾ ਆ, ਪੇੜਾ ਥੋੜ੍ਹਾ ਵੱਡਾ ਲੈਣਾ ਆ, ਕਿਉਂਕਿ ਵੱਡੇ ਪੇੜੇ ਦੇ ਵਿੱਚ ਸਟਫਿੰਗ ਜਿਹੜੀ ਆ ਉਹ ਜ਼ਿਆਦਾ ਹੋ ਜਾਂਦੀ ਹੈ ਤੇ ਜਿਹੜਾ ਆਪਣਾ ਪਰੌਂਠਾ ਹੈਗਾ ਆ ਉਹ ਫਟਦਾ ਵੀ ਨਹੀਂ ਆ। ਇੱਦਾਂ ਤੁਸੀਂ ਪੇੜੇ ਨੂੰ ਥੋੜ੍ਹਾ ਜਿਹਾ ਵੇਲ ਲੈਣਾ ਆ। ਇਹਨੂੰ ਵੇਲ ਕੇ ਜਿੰਨੀ ਵੀ ਤੁਸੀਂ ਇਹਦੇ ਵਿੱਚ ਸਟਫਿੰਗ ਭਰਨਾ ਚਾਹੁੰਦੇ ਹੋ, ਤੁਸੀਂ ਇਹਦੇ ਵਿੱਚ ਭਰ ਸਕਦੇ ਹੋ। ਵੈਸੇ ਤੁਸੀਂ ਜ਼ਿਆਦਾ ਹੀ ਭਰਿਓ, ਕਿਉਂਕਿ ਇਹ ਜਿਹੜੇ ਪਰੌਂਠੇ ਹੈਗੇ ਆ ਸਟਫਡ ਪਰੌਂਠੇ ਹੁੰਦੇ ਆ, ਇਹਨਾਂ ਦੇ ਵਿੱਚ ਜਿੰਨੀ ਜ਼ਿਆਦਾ ਸਟਫਿੰਗ ਹੋਵੇ ਉਨੇ ਹੀ ਜ਼ਿਆਦਾ ਇਹ ਟੇਸਟੀ ਬਣਦੇ ਨੇ। ਇਹਨੂੰ ਇਸ ਤਰੀਕੇ ਦੇ ਨਾਲ ਲੌਕ ਕਰ ਲੈਣਾ ਆ ਤਾਂ ਕਿ ਜਿਹੜੇ ਕਿਸੇ ਕਿਤੋਂ ਵੀ ਜਿਹੜਾ ਇਹ ਸਾਡਾ ਪਰੌਂਠਾ ਆ ਉਹ ਨਾ ਫਟੇ। ਤੇ ਕੋਸ਼ਿਸ਼ ਕਰਨੀ ਆ ਜਿਹੜਾ ਧੂੜਾ ਆ ਥੋੜ੍ਹਾ ਲਾ ਲਾ ਕੇ, ਇਹਨੂੰ ਥੋੜ੍ਹਾ ਥੋੜ੍ਹਾ ਧੂੜਾ ਲਾ ਕੇ ਜਿਹੜਾ ਵਾ ਆਪਾਂ ਇਹ ਪਰੌਂਠਾ ਜਿਹੜਾ ਇੱਦਾਂ ਗੋਲ ਬਣਾਉਣਾ ਹੈ। ਦੇਖੋ ਜੀ, ਕਿੰਨਾ ਸੋਹਣਾ ਮੇਰੇ ਜਿਹੜਾ ਪਰੌਂਠਾ ਆ ਉਹ ਗੋਲ ਬਣਦਾ ਪਿਆ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕੌਣ ਇੱਦਾਂ ਵੇਲਦਿਆਂ ਵੇਲਦਿਆਂ ਜਿਹਦਾ ਪਰੌਂਠਾ ਜਿਹੜਾ ਉਹ ਐਨ ਗੋਲ ਗੋਲ ਬਣਦਾ ਆ। ਸੋ ਵੇਖੋ ਜੀ, ਕਿੰਨਾ ਸੋਹਣਾ ਪਰੌਂਠਾ ਬਣ ਗਿਆ ਆ। ਪਰੌਂਠੇ ਨੂੰ ਹੁਣ ਆਪਾਂ ਬਣਨ ਲਈ ਰੱਖ ਦਿੰਦੇ ਹਾਂ। ਉਤੋਂ ਆਪਾਂ ਕਰਦੇ ਹਾਂ ਜੀ ਦੂਜੇ ਪਰੌਂਠੇ ਦੀ ਤਿਆਰੀ। ਦੂਜੇ ਪਰੌਂਠੇ ਨੂੰ ਵੀ ਆਪਾਂ ਸੇਮ ਤਰੀਕੇ ਦੇ ਨਾਲ ਹੀ ਵੱਡਾ ਜਿਹਾ ਪੇੜਾ ਲੈ ਕੇ, ਥੋੜ੍ਹੀ ਜਿਹੀ ਚੋਂਟਾ ਬਣਾ ਕੇ, ਥੋੜ੍ਹਾ ਜਿਹਾ ਉਹਨੂੰ ਵੇਲ ਕੇ ਤੇ ਉਹਦੇ ਵਿੱਚ ਆਪਾਂ ਭਰ ਲਾਂਗੇ ਸਟਫਿੰਗ। ਸੋ ਜ਼ਰੂਰ ਤੁਸੀਂ ਇੱਕ ਵਾਰੀ ਇਹ ਪਰੌਂਠੇ ਜਿਹੜੇ ਆ ਉਹ ਟਰਾਈ ਕਰਨੇ ਆ ਐਂਡ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਆ ਕੇ ਜ਼ਰੂਰ ਦੱਸਣਾ ਹੈ। ਦੇਖੋ ਜੀ, ਮੈਂ ਕਿੰਨੀ ਸਾਰੀ ਸਟਫਿੰਗ ਭਰੀ ਆ, ਲੇਕਿਨ ਇਹਨੂੰ ਲੌਕ ਕਰਨ ਦਾ ਤਰੀਕਾ ਇਹੀ ਆ, ਇਹਨੂੰ ਚੁੰਡ ਚੁੰਡ ਕੇ ਲੌਕ ਕਰਕੇ ਤਾਂ ਕਿ ਇਹਦੇ ਵਿੱਚੋਂ ਮਟੀਰੀਅਲ ਜਿਹੜਾ ਆ ਉਹ ਸਾਡਾ ਬਾਹਰ ਨਾ ਆਵੇ।
ਇਹ ਪਰੌਂਠਿਆਂ ਨੂੰ ਤੁਸੀਂ ਦਹੀਂ ਦੇ ਨਾਲ ਟਰਾਈ ਕਰੋ, ਚਾਹ ਦੇ ਨਾਲ ਟਰਾਈ ਕਰੋ, ਬ੍ਰੇਕਫਾਸਟ ਕਰੋ, ਲੰਚ 'ਚ ਕਰੋ ਜਾਂ ਫਿਰ ਡਿਨਰ 'ਚ ਕਰੋ। ਤਿੰਨੋਂ ਟਾਈਮ ਤੁਸੀਂ ਇਹ ਪਰੌਂਠੇ ਜਿਹੜੇ ਆ ਉਹ ਆਪਣੇ ਟਰਾਈ ਕਰ ਸਕਦੇ ਹੋ। ਇੱਕ ਪਾਸਿਓਂ ਜਿਹੜਾ ਪਰੌਂਠਾ ਆਪਣਾ ਸਿੱਕ ਗਿਆ ਆ, ਉਹਦੇ 'ਤੇ ਲਾਓ ਜੀ ਘਿਓ ਖੂਬ ਸਾਰਾ। ਦੂਸਰੇ ਪਾਸੇ ਪਰੌਂਠੇ ਨੂੰ ਸੇਕੋ ਅਤੇ ਦੂਜੇ ਪਾਸੇ ਵੀ ਘਿਓ ਲਾ ਕੇ ਇਹਨੂੰ ਚੰਗੀ ਤਰ੍ਹਾਂ ਰਾੜ ਕੇ ਪਰੌਂਠੇ ਨੂੰ ਬਣਾਓ ਅਤੇ ਫਿਰ ਦੇਖਿਓ ਜਿਹੜੇ ਪਰੌਂਠਾ ਆ ਉਹ ਕਿੰਨਾ ਕ੍ਰਿਸਪੀ ਬਣਦਾ ਆ। ਕਿੰਨਾ ਹਰ ਇੱਕ ਚੀਜ਼ ਜਿਹੜੀ ਆਪਾਂ ਨੂੰ ਪਤਾ ਲੱਗ ਰਹੀ ਹੈ, ਅਲੱਗ-ਅਲੱਗ ਮਿਰਚਾਂ ਅਲੱਗ ਦਿਖ ਰਹੀਆਂ ਨੇ, ਪਿਆਜ਼ ਅਲੱਗ, ਇਹ ਸਾਰੀਆਂ ਚੀਜ਼ਾਂ ਇਸੇ ਤਰੀਕੇ ਦੇ ਨਾਲ ਹੀ ਇਹ ਪੂਰੀਆਂ ਪੱਕ ਜਾਣਗੀਆਂ। ਜੇ ਤੁਸੀਂ ਇਹਨੂੰ ਸਲੋ ਅੱਗ 'ਤੇ ਬਣਾਓਗੇ ਅਤੇ ਜਿਹੜੀਆਂ ਸਾਡੀ ਮਟੀਰੀਅਲ ਹੈਗਾ ਵਾ ਉਹ ਮਟੀਰੀਅਲ ਕੱਚਾ ਨਹੀਂ ਰਹੂਗਾ।
ਹਾਂਜੀ, ਅਤੇ ਇੱਧਰ ਆਪਣਾ ਦੂਸਰਾ ਪਰੌਂਠਾ ਹੈਗਾ ਵਾ ਜਿਹੜਾ ਉਹ ਵੀ ਤਿਆਰ ਹੋ ਰਿਹਾ ਆ ਵੇਲ ਕੇ। ਇਸੇ ਤਰੀਕੇ ਦੇ ਨਾਲ ਤੁਸੀਂ ਜਿੰਨੇ ਵੀ ਚਾਹੋ ਉਨੇ ਹੀ ਪਰੌਂਠੇ ਬਣਾ ਸਕਦੇ ਹੋ ਅਤੇ ਆਪਣੀ ਸਾਰੀ ਫੈਮਿਲੀ ਨੂੰ ਖਵਾ ਸਕਦੇ ਹੋ। ਜਿਨ੍ਹਾਂ ਜਿਨ੍ਹਾਂ ਨੂੰ ਵੀ Broccoli ਜਿਹੜੀ ਉਹ ਪਸੰਦ ਨਹੀਂ ਆ, ਇਸ ਤਰੀਕੇ ਦੇ ਨਾਲ ਅਗਰ ਤੁਸੀਂ ਬਣਾਓਗੇ ਤਾਂ Broccoli ਖਾਣੀ ਉਹ ਬਹੁਤ ਪਸੰਦ ਕਰਨਗੇ। ਸੋ ਇਸ ਤਰੀਕੇ ਦੇ ਨਾਲ ਆਪਣੇ ਦੋਨੋਂ ਜਿਹੜੇ ਪਰੌਂਠੇ ਹੈਗੇ ਆ ਜੀ ਉਹ ਦੇਖੋ ਰੈਡੀ ਹੋ ਗਏ ਨੇ। ਫਿਲਹਾਲ ਮੈਂ ਦੋ ਹੀ ਪਰੌਂਠੇ ਇੱਥੇ ਤਿਆਰ ਕੀਤੇ ਸੀਗੇ। ਜਿੰਨੀ ਦੇਰ ਤੱਕ ਮੇਰਾ ਦੂਸਰਾ ਪਰੌਂਠਾ ਬਣਦਾ ਪਿਆ, ਮੈਂ ਸੋਚਿਆ ਕਿ ਨਾਲ ਦੀ ਨਾਲ ਮੈਂ ਸਲੈਬ ਵੀ ਆਪਣੀ ਸਮੇਟ ਲਵਾਂ। ਸਾਰਾ ਕੁਛ ਮੈਂ ਨਾਲ ਦੀ ਨਾਲ ਹੀ ਕਲੀਨ ਕਰ ਦਿੰਦੀ ਹਾਂ। ਸੋ ਆਪਣਾ ਦੂਸਰਾ ਪਰੌਂਠਾ ਵੀ ਰੈਡੀ ਹੋ ਗਿਆ। ਹੁਣ ਆਪਾਂ ਪਲੇਟਿੰਗ ਕਰਾਂਗੇ। ਮੈਂ ਇਹ ਇੰਜੋਏ ਕੀਤੇ ਸੀਗੇ ਦਹੀਂ ਦੇ ਨਾਲ ਅਤੇ ਨਿੰਬੂ ਦੇ ਅਚਾਰ ਦੇ ਨਾਲ। ਤੁਸੀਂ ਚਾਹੇ ਦਹੀਂ ਦੇ ਨਾਲ ਖਾਓ, ਚਾਹੇ ਚਾਹ ਦੇ ਨਾਲ ਖਾਓ, ਚਾਹੇ ਉੱਦਾਂ ਹੀ ਅਚਾਰ ਦੇ ਨਾਲ ਖਾਓ, ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਇਹ ਪਰੌਂਠੇ ਖਾਓਗੇ ਤਾਂ ਇਹਨਾਂ ਦਾ ਟੇਸਟ ਜਿਹੜਾ ਲਾਜਵਾਬ ਹੀ ਆਏਗਾ। ਸੋ ਇੱਥੇ ਮੈਂ ਹੁਣ ਕਰਦੀ ਹਾਂ ਜੀ ਆਪਣਾ ਇੰਜੋਏ ਬ੍ਰੇਕਫਾਸਟ। ਇਹ ਮੈਂ ਬ੍ਰੇਕਫਾਸਟ ਦੇ ਲਈ ਬਣਾਏ ਸੀਗੇ।
I hope ਤੁਹਾਨੂੰ ਇਹ ਸਾਰਿਆਂ ਨੂੰ ਵੀਡੀਓ ਜਿਹੜੀ ਬਹੁਤ ਪਸੰਦ ਆਈ ਹੋਏਗੀ। ਜਿਹੜੇ ਜਿਹੜੇ ਵੀ ਮੇਰੇ ਚੈਨਲ 'ਤੇ ਨਵੇਂ ਨੇ, ਪਲੀਜ਼ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ ਐਂਡ ਸ਼ੇਅਰ ਵੀ ਜ਼ਰੂਰ ਜ਼ਰੂਰ ਕਰੋ। ਜਿਹੜੀਆਂ ਜਿਹੜੀਆਂ ਰੈਸਪੀਜ਼ ਮੈਂ ਤੁਹਾਨੂੰ ਦੱਸਦੀ ਹਾਂ, ਤੁਸੀਂ ਬਣਾ ਕੇ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਆ ਕਰੋ ਕਿ ਕਿਵੇਂ ਦੀਆਂ ਬਣੀਆਂ ਨੇ। Once again, thank you so much. ਤੁਸੀਂ ਵੀ ਇੰਜੋਏ ਕਰੋ ਆਪਣਾ ਬ੍ਰੇਕਫਾਸਟ, ਲੰਚ ਜਾਂ dinner. Have a nice day.